ਕੋਵਿਡ-19 ਵਾਇਰਸ ਤੋਂ ਅਜੇ ਲੋਕ ਉਬਰੇ ਨਹੀਂ ਸੰਖੇ ਕਰੋਨਾ ਨੇ ਦੁਬਾਰਾ ਭਾਰਤ ਦੇ ਵਿੱਚ ਦਸਤਕ ਦੇ ਦਿੱਤੀ ਹੈ ਤੇ ਪੰਜਾਬ ਦੇ ਵਿੱਚ ਵੀ ਫਿਰੋਜ਼ਪੁਰ ਤੇ ਮਹਾਲੀ ਦੇ ਵਿੱਚ ਕਰੋਨਾ ਦੇ ਕੇਸ ਪੋਜ਼ਿਟਿਵ ਆਏ ਨੇ ਇਸ ਸਬੰਧੀ ਸਮਰਾਲਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਕਿਸ ਤਰ੍ਹਾਂ ਦੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ ਤਾਂ ਸਰਕਾਰੀ ਹਸਪਤਾਲ ਦੇ ਐਸਐਮਓ ਡਾਕਟਰ ਤਾਰਿਕ ਜੋਸ਼ ਸਿੰਘ ਦਾ ਇਹ ਕਹਿਣਾ ਕਿ ਲੋਕਾਂ ਨੂੰ ਪੈਨਿਕ ਕਰਨ ਦੀ ਜ਼ਰੂਰਤ ਨਹੀਂ ਹੈ ਇਸ ਵਾਰ ਕੋਰੋਨਾ ਵਾਇਰਸ ਦਾ ਵੇਰੀਐਂਟ ਅਲੱਗ ਹੈ ਉਹਨਾਂ ਕਿਹਾ ਹੈ ਕਿ ਪੰਜਾਬ ਸਰਕਾਰ ਦੇ ਦਿਸ਼ਾ-ਨਿਰਦੇਸ਼ਾਂ ਤੇ ਸਰਕਾਰੀ ਹਸਪਤਾਲ ਸਮਰਾਲਾ ਵਿਖੇ ਇਸ ਬਿਮਾਰੀ ਦੇ ਨਾਲ ਲੜਨ ਦੇ ਲਈ ਪੂਕਤਾ ਪ੍ਰਬੰਧ ਕਰ ਲਏ ਗਏ ਉਹਨਾਂ ਨੇ ਵੀ ਆਖਿਆ ਹੈ ਕਿ ਜਿਹੜੇ ਵਿਅਕਤੀ ਪਹਿਲਾਂ ਤੋਂ ਸ਼ੂਗਰ ਹਾਈ ਬੀਪੀ ਸਾਧੀਆਂ ਬਿਮਾਰੀਆਂ ਤੋਂ ਪੀੜਤ ਨੇ ਉਹਨਾਂ ਨੂੰ ਇਸ ਕੋਰੋਨਾ ਬਿਮਾਰੀ ਤੋਂ ਬਚਣ ਦੇ ਲਈ ਇਤਿਆਤ ਵਰਤਨੀ ਪਈ ਹੈ ਉਹਨਾਂ ਆਖਿਆ ਕਿ ਜਿਵੇਂ ਕਿ ਪੰਜਾਬ ਸਰਕਾਰ ਦੀ ਹਦਾਇਤਾਂ ਜਾਰੀ ਹੋਣ ਗਿਆ ਉਸ ਮੁਤਾਬਕ ਕਿ ਸਰਕਾਰੀ ਹਸਪਤਾਲ ਦੇ ਵਿੱਚ ਤਿਆਰੀ ਹੋਵੇਗੀ ਡਾਕਟਰ ਸਾਹਿਬ ਪੰਜਾਬ ਚ ਕਰੋਨਾ ਨੇ ਫੇਰ ਦਸਤਕ ਦਿੱਤੀ ਆ ਉਸ ਤੋਂ ਬਾਅਦ ਕੀ ਕੀ ਪ੍ਰੋਫੈਸ਼ਨਲਜ਼ ਨੇ ਤੇ ਕੀ ਕੀ ਉਹਦੇ ਸਿੰਟਮ ਨੇ ਇਸ ਬੰ ਨਾਲੇ ਦਾ ਕਿਵੇਂ ਇੰਤਜ਼ਾਮ ਆ ਹਸਪਤਾਲ ਜਿਹੜੀ ਕਰੋਨਾ ਦੀ ਬਿਮਾਰੀ ਦੁਆਰਾ ਹੁਣ ਦਸਕਤ ਜਿਵੇਂ ਦੇ ਰਿਹਾ ਹੈ ਦਾ ਕੇਸ ਆ ਰਿਹਾ ਹੈ ਤਾਂ ਉਹ ਬਿਮਾਰੀ ਜਿਹੜੀ ਆਪਾਂ ਪਹਿਲਾਂ ਵੀ ਆਪਣੇ 2020 21 22 ਦੇ ਵਿੱਚ ਜਿਹੜੀ ਬਿਮਾਰੀ ਫੈਲੀ ਸੀ ਉਹੀ ਕਰੋਨਾ ਬਟ ਉਹਦਾ ਜਿਹੜਾ ਵੇਰੀਐਂਟ ਹੈ ਉਹ ਅਲੱਗ ਹੈ ਅਤੇ ਉਸ ਸੰਬੰਧ ਵਿੱਚ ਜਿਹੜੀ ਵੀ ਆਪਣੀ ਤਿਆਰੀ ਹੈ ਉਹ ਤਿਆਰੀ ਸਾਰੀ ਪੰਜਾਬ ਸਰਕਾਰ ਨੇ ਤਿਆਰੀ ਉਹਦੀ ਕੀਤੀ ਹੋਈ ਹੈ ਪ੍ਰੋਪਰ ਤਰੀਕੇ ਨਾਲ ਤੇ ਹਸਪਤਾਲਾਂ ਦੇ ਵਿੱਚ ਸਾਰੇ ਤਰ੍ਹਾਂ ਦਾ ਪ੍ਰਬੰਧ ਆਲਰੇਡੀ ਕੀਤਾ ਹੋਇਆ ਹੈ। ਟੈਸਟਿੰਗ ਦਾ ਕੋਈ ਪ੍ਰਬੰਧ ਹੈਗੇ ਸਾਰੇ ਦੇ ਦੇਖੋ ਪਹਿਲੀ ਗੱਲ ਤਾਂ ਇਹਦੇ ਵਿੱਚ ਹੈ ਕਿ ਇਹ ਜਿਹੜਾ ਕਰੋਨਾ ਦਾ ਵੇਰੀਐਂਟ ਹੈ ਓਮਿਕਰੋਨ ਠੀਕ ਹੈ ਇਹ ਹਾਲੀ ਤੱਕ ਜੋ ਵੀ ਆਈਆਂ ਖਬਰਾਂ ਉਹਦੇ ਵਿੱਚ ਇੱਕ ਘਟ ਗੰਭੀਰ ਮਾਈਲ ਹੈ। ਦੂਸਰੀ ਗੱਲ ਹੈ ਕਿ ਜਦੋਂ ਪੈਂਡੇਮਿਕ ਹੋਇਆ ਸੀਗਾ ਉਸ ਟਾਈਮ ਤੇ ਕਾਫੀ ਲੋਕਾਂ ਨੂੰ ਇਮਿਊਨਿਟੀ ਇਹਦੇ ਚ ਪਾਰਸ਼ੀਅਲ ਇਮਿਊਨਿਟੀ ਜਾਂ ਫੁੱਲ ਇਮਿਊਨਿਟੀ ਹੈ ਸੋ ਜ਼ਿਆਦਾਤਰ ਇਫੈਕਟ ਉਹ ਬੰਦੇ ਹੋਣਗੇ ਜਿਨ੍ਹਾਂ ਦੀ ਉਮਰ ਜਿਹੜੀ ਜ਼ਿਆਦਾ ਹੋਏਗੀ ਜਾਂ ਜਿਹੜੇ ਆਲਰੇਡੀ ਕਿਸੇ ਬਿਮਾਰੀ ਨਾਲ ਗਰਸਤ ਹੋਣਗੇ ਜਿਨ੍ਹਾਂ ਨੂੰ ਕੋਈ 슈ਗਰ ਦੀ ਬਿਮਾਰੀ ਹੋਏਗੀ ਇਮਿਊਨੋ ਕੰਪਰਮਾਈਜ਼ ਕੋ ਕੈਂਸਰ ਦੀ ਦਵਾਈ ਲੈਂਦਾ ਕੋ ਕਿਡਨੀ ਦੀ ਪ੍ਰੋਬਲਮ ਹੈ ਕੋਈ ਅਸਥਮਾ ਦੀ ਦਿੱਕਤ ਹੈ ਉਹ ਜਿਹੇ ਲੋਕਾਂ ਨੂੰ ਜ਼ਿਆਦਾ ਇਹਦੇ ਚ ਦਿੱਕਤ ਆਉਂਦੇਜ ਹੈ ਉਹਨਾਂ ਨੂੰ ਦਿੱਕਤ ਆ ਸਕਦੀ ਹੈ ਅਦਰਵਾਈਜ਼ ਨਾਰਮਲ ਹੈਲਦੀ ਜਿਹੜਾ ਬੰਦਾ ਹੋਏਗਾ ਉਹਨੂੰ ਐਨੀ ਜ਼ਿਆਦਾ ਬਾਕੀ ਜਿਵੇਂ ਵੀ ਸਰਕਾਰ ਕੋਈ ਵੀ ਨਵਾਂ ਪ੍ਰੋਗਰਾਮ ਚਲਾਏਗੀ ਜਾਂ ਜਿਸ ਤਰ੍ਹਾਂ ਵੀ ਸਰਕਾਰ ਹਦਾਇਤ ਦੇਗੀ ਉਸ ਅਕੋਰਡਿੰਗਲੀ ਸਾਡੀ ਤਿਆਰੀ ਪੂਰੀ ਹੈ ਪਹਿਲੇ ਨਾਲੋਂ ਕਿੰਨਾ ਕਹਿਦਾ ਜਿਹੜਾ ਉਹ ਪ੍ਰਭਾਵ ਹੋਵੇਗਾ ਦੇਖੋ ਜੀ ਪਹਿਲੀ ਗੱਲ ਤਾਂ ਆਪਣੇ ਕੋਲ ਹਾਲੀ ਕੋਈ ਕੇਸ ਨਹੀਂ ਰਿਪੋਰਟ ਹੋਇਆ ਬਟ ਜੋ ਅਸੀਂ ਪੜਿਆ ਹੈ ਉਹ ਇਹ ਹੀ ਹੈ ਕਿ ਜੋ ਆਪਾਂ ਨੇ ਕੁਝ ਸਾਲ ਪਹਿਲਾਂ ਉਹ ਉਹਨਾਂ ਦਾ ਸਰੀਰ ਨਹੀਂ ਹੋਏਗਾ ਕਿਉਂਕਿ ਇੱਕ ਹਾਰਡ ਇਮਿਊਨਿਟੀ ਆਪਾਂ ਨੂੰ ਆਲਰੇਡੀ ਆਪਣੇ ਲੋਕਾਂ 'ਚ ਹੈਗੀ ਆ ਆਪਾਂ ਨੇ ਸਾਰਿਆਂ ਨੂੰ ਇੱਕ ਵਾਰੀ ਇਸ ਤਰ੍ਹਾਂ ਦੀ ਬਿਮਾਰੀ ਹੋ ਚੁੱਕੀ ਆ ਆਪਾਂ ਨੇ ਵੈਕਸੀਨ ਵੀ ਲਵਾਈ ਹੋਈ ਹੈ ਤੋ ਇਸ ਕਰਕੇ ਇਸ ਵਾਰੀ ਉਹਨਾਂ ਪ੍ਰਭਾਵ ਨਹੀਂ ਪਏਗਾ ਇਸ ਕਰਕੇ ਜ਼ਿਆਦਾ ਕਮਿਊਨਿਟੀ ਪੈਨਿਕ ਦੀ ਲੋੜ ਨਹੀਂ ਹੈ ਸਮਝ ਆਣ ਦੀ ਲੋੜ ਹੈ ਜਿਹੜੀਆਂ ਸਾਵਧਾਨੀਆਂ ਆਪਾਂ ਅੱਗੇ ਪੜ੍ਹੀਆਂ ਜਿਹੜੀਆਂ ਆਪਾਂ ਕੀਤੀਆਂ ਉਹ ਤੁਹਾਨੂੰ ਦੁਬਾਰਾ ਯਾਦ ਕਰਾ ਦੇਣਾ ਇਹ ਹੱਥ ਤੋਂ ਨਾ ਕੰਮ ਤੋਂ ਆ ਕੇ ਹੱਥ ਤੋਂ ਨਾ ਕਿਸੇ ਨਾਲ ਹੱਥ ਮਿਲਾ ਕੇ ਹੱਥ ਤੋਂ ਨਾ ਮੂੰਹ ਤੇ ਮਾਸਕ ਪਾ ਕੇ ਰੱਖਣਾ ਭੀੜ ਭੜਕੇ ਤੋਂ ਬਚਣਾ ਅਤੇ ਸਮਾਜਿਕ ਦੂਰੀ ਬਣਾ ਕੇ ਰੱਖਣਾ ਜੇ ਇਹ ਚੀਜ਼ਾਂ ਦਾ ਆਪਾਂ ਖਿਆਲ ਰੱਖਾਂਗੇ ਤਾਂ ਆਪਾਂ ਵਾਰੀ ਤੋਂ ਬਚ ਸਕਦੇ ਹਾਂ ਜੇ ਕਿਸੇ ਬੰਦੇ ਨੂੰ ਖੰਘ ਚੂਕਾਮ ਹੈ ਉਹ ਡਾਕਟਰ ਦੀ ਸਹਾਇਤਾ ਲੈ ਸਕਦਾ ਹੈ ਅਤੇ ਜੇ ਖੰਗ ਜੁਕਾਮ ਹੁੰਦਾ ਹੈ ਤਾਂ ਉਸ ਦੇ ਵਿੱਚ ਆਪਣਾ ਰਮਾਲ ਦਾ ਯੂਜ਼ ਕਰਨਾ ਹੈਂਡਵਾਸ਼ ਕਰਨਾ ਇਹ ਸਾਰੀਆਂ ਸਾਵਧਾਨੀਆਂ ਜਿਹੜੀਆਂ ਉਹ ਕਰਨੀਆਂ ਚਾਹੀਦੀਆਂ ਅ ਸਰ ਜਲੰਧਰ ਦੇ ਵਿਖੇ ਗੋਲ ਗੱਪਿਆਂ ਦਾ ਜਿਵੇਂ ਪਾਣੀ ਜਾਂ ਜੂਸ ਵਗੈਰਾ ਗੱਲ ਨੇ ਦਾ ਉਹ ਬੈਨ ਕੀਤਾ ਗਿਆ ਕੀ ਇੱਥੇ ਸਮਰਾਲੇ ਵਿੱਚ ਵੀ ਜਿਹੜਾ ਹਾਈਜੀਨ ਨਹੀਂ ਯੂਜ਼ ਕਰਦੇ ਕੀ ਉਹਨਾਂ ਲਈ ਕੁਝ ਕਰ ਕੀਤਾ ਜਾਵੇਗਾ ਇਹ ਗੱਲ ਹੈ ਕਿ ਜਲੰਧਰ ਦੇ ਵਿੱਚ ਮੈ ਵੀ ਖਬਰ ਪੜ੍ਹੀ ਹੈ ਜਿਵੇਂ ਤੁਸੀਂ ਜ਼ਿਕਰ ਕੀਤਾ ਵੀ ਉੱਥੇ ਇੱਕ ਕੈਂਟੋਨਮੈਂਟ ਏਰੀਆ ਦੇ ਵਿੱਚ ਇਸ ਤਰ੍ਹਾਂ ਕੋਈ ਕੀਤਾ ਗਿਆ ਸੀਗਾ ਤੇ ਪਰ ਐਸਾ ਚੋ ਕੋਈ ਜੜੀ ਹੈ ਪੰਜਾਬ ਦੇ ਲਈ ਲਾਗੂ ਨਹੀਂ ਹੋਇਆ ਅ ਜੋ ਮੇਰੀ ਜਾਣਕਾਰੀ ਹੈ ਉਹਦੇ ਵਿੱਚ ਇਹੀ ਹੈ ਕਿ ਜੜੀ ਗਰਮੀ ਵਿੱਚ ਹੋਣ ਵਾਲੀਆਂ ਬਿਮਾਰੀਆਂ ਉਹ ਜ਼ਿਆਦਾਤਰ ਕਿਹਨਾਂ ਤੀ ਜਦੋਂ ਹੋਣ ਦੇ ਚਾਂਸ ਰਹਿੰਦੇ ਆ ਜਿੱਥੇ ਹਾਈਜਨ ਮੇਨਟੇਨ ਨਹੀਂ ਹੋਇਆ ਹੁੰਦਾ ਸੋ ਜੇ ਆਪਾਂ ਨੇ ਸਫਾਈ ਦੇ ਨਾਲ ਜਿਵੇਂ ਗੋਲ ਕੱਪਿਆਂ ਵਿੱਚ ਪਾਣੀ ਜੇ ਸਫਾਈ ਨਹੀਂ ਹੈ ਬੰਦੇ ਨੇ ਗਲਵਜ਼ ਨਹੀਂ ਪਾਏ ਗੰਨੇ ਜਿਹੜੇ ਆ ਉਹ ਸਹੀ ਤਰੀਕੇ ਉਹਨੇ ਨਹੀਂ ਧੋਏ ਤਾਂ ਇਹ ਤਾਂ ਇਸ ਤਰ੍ਹਾਂ برف ਜੇ ਕੋਈ ਚੰਗੀ ਹੈ ਜੀ ਤਾਂ ਬਿਮਾਰੀ ਹੋ ਸਕਦੀ ਹੈ ਸੋ ਐਜ਼ ਅ ਪ੍ਰੀਕੌਸ਼ਨਰੀ ਮੀਅਰ ਹੋ ਸਕਦਾ ਉਸ ਇਲਾਕੇ ਵਿੱਚ ਕੋਈ ਇਹੋ ਜਿਹੀ ਕੇਸ ਰਿਪੋਰਟ ਹੋਈ ਹੋਣ ਜਿਸ ਕਰਕੇ ਸਰਕਾਰ ਨੇ ਉਸ ਚੀਜ਼ ਦਾ ਲਿਆ ਹੋਵੇ ਕਿ ਹਾਂ ਵੀ ਆਪਾਂ ਨੂੰ ਬਿਮਾਰੀ ਕਿਤੇ ਬਾਹਰ ਨਾ ਜਾਵੇ ਇਸ ਕਰਕੇ ਉਸ ਏਰੀਆ 'ਚ ਹੋਇਆ ਬਟ ਇਹ ਸਾਰੇ ਪੰਜਾਬ 'ਚ ਲਾਗੂ ਨਹੀਂ ਹੈ